ਖੜਗ ਪ੍ਰਸਾਦ ਸ਼ਰਮਾ ਓਲੀ ਨੇ ਚੌਥੀ ਵਾਰ ਨੇਪਾਲ ਦੇ ਪ੍ਰਧਾਨ ਮੰਤਰੀ ਦੇ ਤੌਰ ਤੇ ਸ਼ਪਥ ਲੈ ਲਈ ਹੈ। ਉਹਨਾਂ ਨੂੰ ਇਹ ਸ਼ਪਥ ਰਾਸ਼ਟਰਪਤੀ ਰਾਮਚੰਦਰ ਪੌਡੇਲ ਵੱਲੋਂ ਦਵਾਈ ਗਈ। ਉਹਨਾਂ ਨੇ ਪੁਸ਼ਪ ਕਮਲ ਦਹਿਲ ਪ੍ਰਚੰਡ ਦੀ ਜਗ੍ਹਾ ਲਈ ਹੈ। ਇਹ ਵੀ ਗੱਲ ਹੈਰਾਨੀਜਨਕ ਹੈ ਕਿ ਪੁਸ਼ਪ ਕਮਲ ਪਹਿਲਾਂ ਕੇਪੀ ਓਲੀ ਦੇ ਸਮਰਥਨ ਨਾਲ ਹੀ ਸਰਕਾਰ ਚਲਾ ਰਹੇ ਸਨ, ਪਰ ਚਾਰ ਜੁਲਾਈ ਨੂੰ ਉਹਨਾਂ ਨੇ ਆਪਣਾ ਸਮਰਥਨ ਵਾਪਸ ਲੈ ਲਿਆ। ਇਸ ਤੋਂ ਪਹਿਲਾਂ ਓਲੀ ਨੇ ਪ੍ਰਚੰਡ ਨਾਲ ਦੋ ਜੁਲਾਈ ਨੂੰ ਮੁਲਾਕਾਤ ਕੀਤੀ। ਉਹਨਾਂ ਨੂੰ ਨੇਪਾਲੀ ਕਾਂਗਰਸ ਦੇ ਸ਼ੇਰ ਬਹਾਦਰ ਦੇਊਬਾ ਨਾਲ ਹੋਈ ਡੀਲ ਬਾਰੇ ਦੱਸਿਆ, ਪਰ ਪ੍ਰਚੰਡ ਨਹੀਂ ਮੰਨਿਆ ਅਤੇ ਉਹਨਾਂ ਨੇ ਕੇਪੀ ਓਲੀ ਤੇ ਆਰੋਪ ਲਾਇਆ ਕਿ ਉਹਨਾਂ ਨੇ ਉਸ ਦੀ ਪਿੱਠ ਪਿੱਛੇ ਛੁਰਾ ਮਾਰਿਆ ਅਤੇ ਉਹ ਸੰਸਦ ਜਾਣਾ ਪਸੰਦ ਕਰਨਗੇ। ਬਾਰਾਂ ਜੁਲਾਈ ਨੂੰ ਵਿਸ਼ਵਾਸ ਮਤ ਉੱਤੇ VOTING ਹੋਈ। VOTING ਵਿੱਚ ਪ੍ਰਚੰਡ ਹਾਰ ਗਏ ਅਤੇ ਉਹਨਾਂ ਦੀ ਸਰਕਾਰ ਡਿੱਗ ਗਈ। ਇਸ ਤੋਂ ਬਾਅਦ ਕੇਪੀ ਓਲੀ ਨੇ ਇੱਕ ਸੌ ਛਿਆਹਠ ਸੰਸਦਾਂ ਵਾਲੀ ਚਿੱਠੀ ਦਿਖਾਈ ਅਤੇ ਸਰਕਾਰ ਬਣਾਉਣ ਦਾ ਨਿਯੋਤਾ ਰਾਸ਼ਟਰਪਤੀ ਨੂੰ ਦਿੱਤਾ। ਨੇਪਾਲ ਵਿੱਚ ਸਰਕਾਰ ਬਣਾਉਣ ਲਈ ਕਿਸੇ ਵੀ ਪਾਰਟੀ ਨੂੰ ਇੱਕ ਸੌ ਅਠੱਤੀ ਸੰਸਦ ਚਾਹੀਦੇ ਹੁੰਦੇ ਹਨ ਅਤੇ ਓਲੀ ਕੋਲ ਇਸ ਤੋਂ ਜ਼ਿਆਦਾ ਸੀ। ਓਲੀ ਦੇ ਪ੍ਰਧਾਨ ਮੰਤਰੀ ਬਣਨ ਤੋਂ ਬਾਅਦ ਉਹਨਾਂ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਮੇਤ ਹੋਰ ਦੇਸ਼ਾਂ ਤੋਂ ਵੀ ਵਧਾਈ ਸੰਦੇਸ਼ ਮਿਲੇ। ਕੇਪੀ ਓਲੀ ਦਾ ਜਨਮ ਬਾਰਾਂ ਫਰਵਰੀ ਉੱਨੀ ਸੌ ਬਵੰਜਾ ਨੂੰ ਪਿਤਾ ਮੋਹਨ ਪ੍ਰਸਾਦ ਓਲੀ ਦੇ ਘਰ ਅਤੇ ਮਾਂ ਮਧੂਮਾਇਆ ਦੀ ਕੁੱਖੋਂ ਹੋਇਆ। ਉਹਨਾਂ ਨੇ ਆਪਣੇ ਮੁੰਡੇ ਦਾ ਨਾਮ ਖੜਗ ਪ੍ਰਸਾਦ ਓਲੀ ਰੱਖਿਆ। ਚਾਰ ਸਾਲ ਦੀ ਉਮਰ ਵਿੱਚ ਉਹਨਾਂ ਦੇ ਸਿਰ ਉੱਤੋਂ ਉਹਨਾਂ ਦੀ ਮਾਂ ਦਾ ਸਾਇਆ ਉੱਠ ਗਿਆ। ਮਾਂ ਦੀ ਮੌਤ ਤੋਂ ਬਾਅਦ ਉਸ ਦੀ ਦੇਖਭਾਲ ਦਾਦੀ ਨੇ ਕੀਤੀ। ਕੇਪੀ ਓਲੀ ਫੁੱਟਬਾਲ ਅਤੇ ਸ਼ਤਰੰਜ ਵਿੱਚ ਸ਼ੁਰੂ ਤੋਂ ਹੀ ਮਾਹਿਰ ਸੀ। ਓਲੀ ਦਾ ਮੰਨਣਾ ਹੈ ਕਿ ਸ਼ਤਰੰਜ ਨਾਲ ਦਿਮਾਗ ਤੇਜ਼ ਹੁੰਦਾ ਹੈ। ਛੋਟੀ ਉਮਰ ਵਿੱਚ ਹੀ ਉਸ ਦੀ ਮਿੱਤਰਤਾ ਕਮਿਊਨਿਸਟ ਨੇਤਾ ਰਾਮਨਾਥ ਦਹਿਲ ਨਾਲ ਹੋਈ। ਰਾਮਨਾਥ ਦਹਿਲ ਦੀ ਵਜ੍ਹਾ ਨਾਲ ਹੀ ਉਸ ਨੇ ਲੈਨਿਨ ਅਤੇ ਕਾਰਲ ਮਾਰਕਸ ਨੂੰ ਜਾਣਿਆ। ਕਹਿੰਦੇ ਹਨ ਕਿ ਮਾਰਕਸ ਦੀ ਲੇਖਣੀ ਤੋਂ ਓਲੀ ਦੇ ਜੀਵਨ ਨੂੰ ਬਹੁਤ ਪ੍ਰਭਾਵਿਤ ਕੀਤਾ। ਸਾਲ ਉੱਨੀ ਸੌ ਸੱਤਰ ਵਿੱਚ ਉਹ ਨੇਪਾਲ ਕਮਿਊਨਿਸਟ ਪਾਰਟੀ ਦੇ ਮੈਂਬਰ ਬਣ ਗਏ। ਇਹ ਝਾਪਾ ਵਿਦਰੋਹ ਦੇ ਸਮੇਂ ਦੀ ਗੱਲ ਹੈ। ਇਸ ਤੋਂ ਬਾਅਦ ਉਹਨਾਂ ਨੂੰ ਜੇਲ੍ਹ ਵਿੱਚ ਜਾਣਾ ਪਿਆ। ਜੇਲ੍ਹ ਵਿੱਚੋਂ ਆਉਣ ਤੋਂ ਬਾਅਦ ਉਹ ਸੀ ਪੀ ਐਮ ਐਮ ਐਲ ਦੇ ਮੈਂਬਰ ਬਣੇ। ਇਸ ਤੋਂ ਬਾਅਦ ਨੇਪਾਲ ਵਿੱਚ ਲੋਕਤੰਤਰ ਲਈ ਸੰਘਰਸ਼ ਹੋਇਆ ਅਤੇ ਓਲੀ ਇਸ ਵੇਲੇ ਕਾਫੀ ਮਸ਼ਹੂਰ ਹੋ ਗਏ। ਉੱਨੀ ਸੌ ਇਕਿਆਨਵੇਂ ਵਿੱਚ ਪਹਿਲੀ ਵਾਰ ਝਾਪਾ ਤੋਂ ਓਲੀ ਸੰਸਦ ਮੈਂਬਰ ਬਣੇ। ਉੱਨੀ ਸੌ ਚੁਰਾਨਵੇਂ ਵਿੱਚ ਫਿਰ ਸੰਸਦ ਚੁਣੇ ਗਏ ਅਤੇ ਮੋਹਨ ਅਧਿਕਾਰੀ ਦੀ ਸਰਕਾਰ ਵਿੱਚ ਗ੍ਰਹਿ ਮੰਤਰੀ ਬਣੇ। ਦੋ ਹਜ਼ਾਰ ਛੇ ਵਿੱਚ ਗਿਰਜਾ ਪ੍ਰਸਾਦ ਦੀ ਸਰਕਾਰ ਵਿੱਚ ਉਹ ਉਪ ਪ੍ਰਧਾਨ ਮੰਤਰੀ ਅਤੇ ਬਾਅਦ ਵਿੱਚ ਵਿਦੇਸ਼ ਮੰਤਰੀ ਬਣੇ। ਦੋ ਹਜ਼ਾਰ ਪੰਦਰਾਂ ਵਿੱਚ ਪਹਿਲੀ ਵਾਰ ਕੇਪੀ ਓਲੀ ਨੇਪਾਲ ਦੇ ਪ੍ਰਧਾਨ ਮੰਤਰੀ ਬਣੇ। ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਕੇਪੀ ਓਲੀ ਦੇ ਭਾਰਤ ਨਾਲ ਰਿਸ਼ਤੇ ਥੋੜ੍ਹੇ ਰੁੱਖੇ ਰਹੇ ਸਨ। ਦੋ ਹਜ਼ਾਰ ਅਠਾਰਾਂ ਵਿੱਚ ਜਦੋਂ ਓਲੀ ਦੁਬਾਰਾ ਪ੍ਰਧਾਨ ਮੰਤਰੀ ਬਣੇ ਸੀ ਤਾਂ ਉਸ ਵੇਲੇ ਉਹਨਾਂ ਨੇ ਜਿਹੜਾ ਨੇਪਾਲ ਦਾ ਨਕਸ਼ਾ ਜਾਰੀ ਕੀਤਾ ਸੀ, ਉਸ ਵਿੱਚ ਕਾਲਾ ਪਾਣੀ ਸਮੇਤ ਭਾਰਤ ਦੇ ਹੋਰ ਹਿੱਸਿਆਂ ਨੂੰ ਨੇਪਾਲ ਦਾ ਹਿੱਸਾ ਦੱਸਿਆ ਸੀ। ਇਸ ਤੋਂ ਭਾਰਤ ਕਾਫੀ ਜ਼ਿਆਦਾ ਨਾਰਾਜ਼ ਹੋਇਆ ਸੀ ਅਤੇ ਦੋਵਾਂ ਦੇਸ਼ਾਂ ਵਿਚਾਲੇ ਰਿਸ਼ਤੇ ਵੀ ਵਿਗੜ ਗਏ ਸਨ। ਜਦੋਂ ਉਹਨਾਂ ਦੀ ਸਰਕਾਰ ਡਿੱਗੀ ਸੀ ਤਾਂ ਉਹਨਾਂ ਨੇ ਕਿਹਾ ਵੀ ਸੀ ਕਿ ਕਾਲਾ ਪਾਣੀ ਨੂੰ ਨੇਪਾਲ ਦਾ ਹਿੱਸਾ ਦੱਸਣ ਕਰਕੇ ਉਹਨਾਂ ਦੀ ਸਰਕਾਰ ਗਈ। ਖੈਰ, ਹੁਣ ਗੱਲ ਪੁਰਾਣੀ ਹੋ ਗਈ। ਹੁਣ ਦੁਬਾਰਾ ਓਲੀ ਨੂੰ ਪ੍ਰਧਾਨ ਮੰਤਰੀ ਬਣਾਇਆ ਗਿਆ ਹੈ। ਦੇਖਣਾ ਹੋਵੇਗਾ ਕਿ ਹੁਣ ਉਹ ਭਾਰਤ ਨਾਲ ਕਿੱਦਾਂ ਦੇ ਰਿਸ਼ਤੇ ਰੱਖਦੇ ਹਨ।